ਅੰਮ੍ਰਿਤਸਰ ਅੱਜ ਲੋਕ ਸਭਾ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਰਣਜੀਤ ਐਵੈਨਿਊ ਆਨੰਦ ਪਾਰਕ ਦਾ ਦੌਰਾ ਕਰਨ ਲਈ ਪੁੱਜੇ। ਉਹਨਾਂ ਕਿਹਾ ਕਿ ਪਿਛਲੇ ਸਮੇਂ ਤੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਹੜੀ ਸਾਡੇ ਕੋਲ ਪੁੱਜੀ। ਇੱਥੇ ਜਿਹੜਾ ਕੂੜਾ ਸੁੱਟਿਆ ਜਾਂਦਾ ਹੈ, ਇਹ ਬਹੁਤ ਜ਼ਿਆਦਾ ਗਲਤ ਗੱਲ ਹੈ, ਕਿਉਂਕਿ ਇੱਧਰ ਆਨੰਦ ਪਾਰਕ ਹੈ ਅਤੇ ਇੱਥੇ ਬਹੁਤ ਸਾਰੇ ਲੋਕ ਸੈਰ ਕਰਨ ਆਉਂਦੇ ਵੀ ਨੇ। ਇੱਥੇ ਅੱਗ ਵੀ ਕੂੜੇ ਨੂੰ ਲਗਾਈ ਹੋਈ ਹੈ। ਲੋਕਾਂ ਨੂੰ ਲੱਗਦਾ ਹੈ ਕਿ ਜਿੱਦਾਂ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਜਾਂ ਪੰਜਾਬ ਸਰਕਾਰ ਦੇ ਕਰਕੇ ਇਹ ਹੋ ਰਿਹਾ ਹੈ। ਮੈਂ ਬਸ ਤੁਹਾਨੂੰ ਕੁਝ ਕਾਗਜ਼ ਅਜਿਹੇ ਉਹ ਲੈ ਕੇ ਆਇਆ ਹਾਂ, ਜਿਹੜੇ ਕਾਗਜ਼ਾਂ ਉੱਤੇ ਐਗਰੀਮੈਂਟ ਹੋਇਆ ਹੋਇਆ ਹੈ ਕਿ ਇਸ ਸਮੇਂ ਜਿਹੜੀ ਕੂੜੇ ਵਾਲੀਆਂ ਕੰਪਨੀਆਂ ਨੇ ਉਹ ਇੱਥੇ ਆ ਕੇ ਇਹ ਸਭ ਦੇਖਣ। ਤਾਂ ਇੱਥੇ ਕਿਤੇ ਨਾ ਕਿਤੇ ਧਾਲੀਵਾਲ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਪਾਰਕ ਦੇ ਵਿੱਚ ਇੱਥੇ ਕੂੜਾ ਨਾ ਸੁੱਟਿਆ ਜਾਵੇ। ਇਸ ਤੋਂ ਇਲਾਵਾ ਉਹਨਾਂ ਵੱਲੋਂ ਕਿਹੜੀਆਂ ਗੱਲਾਂ ਇੱਥੇ ਕਹੀਆਂ ਗਈਆਂ ਨੇ, ਤੁਸੀਂ ਆਪ ਹੀ ਸੁਣੋ।
ਮੈਂ ਇਸ ਵੇਲੇ ਰਣਜੀਤ ਐਵਨਿਊ ਦੇ ਵਿੱਚ, ਇਹ ਆਨੰਦ ਪਾਰਕ ਹੈ, ਉਹਦੇ ਨਾਲ ਖੜਾ। ਮੈਨੂੰ ਜਿਹੜਾ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਇੱਥੇ ਜਿਹੜਾ ਕੂੜਾ ਸੁੱਟਿਆ ਜਾਂਦਾ, ਔਰ ਮੈਨੂੰ ਲੱਗਾ ਕਿ ਇਹ ਬਹੁਤ ਗਲਤ ਹੈ, ਕਿਉਂਕਿ ਇੱਧਰ ਆਨੰਦ ਪਾਰਕ ਆ, ਬਹੁਤ ਲੋਕ ਸੈਰ ਕਰਨ ਆਉਂਦੇ ਆ, ਔਰ ਇੱਥੇ ਅੱਗ ਵੀ ਆ ਦੇਖੋ ਲਾਈ ਇਹਨਾਂ ਨੇ, ਧੂੰਆਂ ਇੱਥੇ ਜਿਹੜਾ ਉਹ ਲਾ ਦਿੰਦੇ ਆ, ਕੂੜਾ ਸੁੱਟ ਕੇ ਅੱਗ ਲਾ। ਕਈ ਲੋਕਾਂ ਨੂੰ ਇਹ ਲੱਗਦਾ ਕਿ ਜਿੱਦਾਂ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਜਾਂ ਪੰਜਾਬ ਸਰਕਾਰ ਦੇ ਕਰਕੇ ਇਹ ਹੋ ਰਿਹਾ। ਮੈਂ ਬਸ ਤੁਹਾਨੂੰ ਕੁਝ ਕਾਗਜ਼ ਜਿਹੜੇ ਉਹ ਲੈ ਕੇ ਆਇਆ। ਇਹ ਕਾਗਜ਼ ਜਿਹੜੇ ਨੇ, ਇਹ ਜਿਹੜਾ ਐਗਰੀਮੈਂਟ ਹੋਇਆ ਉਸ ਸਮੇਂ, ਜਿਹੜੀ ਇਹ ਕੂੜੇ ਵਾਲੀਆਂ ਦੋ ਕੰਪਨੀਆਂ ਸੀਗੀਆਂ, ਇੱਕ ਅੰਮ੍ਰਿਤਸਰ ਐਮ ਐਸ ਡਬਲਿਊ ਲਿਮਟਿਡ ਸੀਗੀ, ਇੱਕ ਐਸ ਐਲ ਇਨਫਰਾਸਟ੍ਰਕਚਰ ਲਿਮਟਿਡ ਸੀਗੀ। ਇਹ ਦੋ ਦੋ ਕੰਪਨੀਆਂ ਸੀ। ਔਰ ਇਹ ਐਗਰੀਮੈਂਟ ਹੋਇਆ ਮਤਲਬ ਅਠਾਰਾਂ ਮਾਰਚ ਵੀਹ ਸੌ ਸੋਲਾਂ ਨੂੰ, ਔਰ ਇਹ ਉਸ ਸਮੇਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਦਲ ਜੀ ਦੀ ਔਰ ਬੀਜੇਪੀ ਦੀ ਸਰਕਾਰ ਸੀਗੀ, ਔਰ ਬੀਜੇਪੀ ਦੇ ਮੰਤਰੀ ਸੀਗੇ ਜਿਹੜੇ ਜੋਸ਼ੀ ਸਾਹਿਬ, ਜਿਹੜੇ ਅੱਜ ਕੱਲ੍ਹ ਉਮੀਦਵਾਰ ਨੇ ਅੰਮ੍ਰਿਤਸਰ ਤੋਂ। ਔਰ ਜੋਸ਼ੀ ਸਾਹਿਬ ਕੋਲ ਇਹ ਮਹਿਕਮਾ ਸੀਗਾ, ਇਹ ਜੋਸ਼ੀ ਸਾਹਿਬ ਦੇ ਹੀ ਕੋਲ ਮਹਿਕਮਾ ਸੀਗਾ, ਪਰ ਇਹ ਇੱਦਾਂ ਦਾ ਐਗਰੀਮੈਂਟ ਕੀਤਾ। ਮੈਂ ਸਿਰਫ ਤਿੰਨ ਪੇਜ ਲਿਆ ਜਿਹੜੇ ਤੁਹਾਨੂੰ ਦਿਖਾਉਣੇ। ਵੈਸੇ ਇਹ ਮਤਲਬ ਢਾਈ ਤਿੰਨ ਸੌ ਪੇਜ ਦਾ ਟੈਂਡਰ ਮਤਲਬ ਜਿਹੜਾ ਹੁੰਦਾ, ਜਿਹੜਾ ਐਗਰੀਮੈਂਟ ਹੈ ਸਰਕਾਰ ਦਾ, ਉਹ ਆ। ਔਰ ਇਹ ਦੇਖੋ ਤੁਸੀਂ ਕਿ ਪੱਚੀ ਈਅਰ, ਪੱਚੀ ਸਾਲ ਲਈ ਕਰਕੇ ਜੋਸ਼ੀ ਸਾਹਿਬ। ਦੇਖੋ, ਮੈਂ ਮੈਂ ਕਿਸੇ ਇਹ ਕਰਪਸ਼ਨ ਦਾ ਜਾਂ ਕੋਈ ਉਹ ਦੋਸ਼ ਨਹੀਂ ਲਾਉਂਦਾ, ਪਰ ਮੈਂ ਇਹ ਦੋਸ਼ ਹੈ ਮੇਰਾ ਕਿ ਤੁਸੀਂ ਯਾਰ ਇੱਕ ਕੰਪਨੀ ਨੂੰ ਪੱਚੀ ਸਾਲ ਲਈ ਬੰਨਤਾ, ਉਹ ਕੰਪਨੀ ਹੁਣ ਦਿਵਾਲੀਆ ਹੋ ਕੇ ਚਲੀ ਗਈ। ਹੁਣ ਇਹਦਾ ਜ਼ਿੰਮੇਵਾਰ ਕੌਣ? ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਥੋੜ੍ਹੀ ਹੈ। ਔਰ ਇਹ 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 ਜਿਹੜਾ ਫਿਰ ਅਜੇ ਇਹ ਵੀ ਨਹੀਂ ਪਤਾ ਲੱਗਾ ਕਿ ਉਹਦੀ ਇੱਕ ਸੌ ਨੌ ਕਰੋੜ ਉਹਨਾਂ ਦੀ ਸਿਕਿਉਰਿਟੀ ਸੀ ਜਿਹੜੀ ਜ਼ਬਤ ਕੀਤੀ ਜਾ ਸਕਦੀ ਸੀ, ਉਹਦੇ ਅੰਦਰ ਕਾਗਜ਼ ਨਹੀਂ ਨਿਕਲੇ ਵੀ ਜ਼ਬਤ ਹੋਈ ਕਿ ਨਹੀਂ ਹੋਈ। ਉਹ ਵੀ ਉੱਨੀ ਦੇ ਵਿੱਚ ਹੋਣੀ ਸੀਗੀ। ਔਰ ਮਾੜੀ ਗੱਲ ਕੀ ਹੋਈ ਕਿ ਸੋਲਾਂ ਚ ਐਗਰੀਮੈਂਟ ਹੋਇਆ, ਸਤਾਰਾਂ ਤੱਕ, ਇੱਕ ਸਾਲ ਤੱਕ ਮਤਲਬ ਜਿਹੜਾ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ, ਔਰ ਇਹ ਕੰਪਨੀ ਨੇ ਛੇ ਮਹੀਨੇ ਤੋਂ ਬਾਅਦ ਹੀ, ਜਦੋਂ ਐਗਰੀਮੈਂਟ ਹੋਇਆ ਛੇ ਮਹੀਨੇ ਤੋਂ ਬਾਅਦ ਹੀ ਇਹਦਾ ਜਲੂਸ ਨਿਕਲ ਗਿਆ। ਇਹ ਪੈਸੇ ਲੈ ਕੇ ਜਿਹੜੀ ਸ਼ੱਕੀ ਗੱਲ ਹੈ ਕਿ ਪੱਚੀ ਸਾਲ ਲਈ ਐਗਰੀਮੈਂਟ ਕਿਉਂ ਕੀਤਾ?
ਗੱਲ ਇਹ ਹੈ ਕਿ ਪੱਚੀ ਸਾਲ ਲਈ ਤੁਸੀਂ ਐਗਰੀਮੈਂਟ ਕਰਕੇ ਸਾਰੇ ਸ਼ਹਿਰ ਦਾ ਜਿਹੜਾ ਕੂੜਾ ਉਹਨਾਂ ਨੂੰ ਦੇ ਗਏ ਹੋ, ਉਹ ਦਿਵਾਲੀਆ ਹੋ ਕੇ ਚਲੇ ਗਏ। ਹੁਣ ਇਹ ਕੰਟਰੈਕਟ ਜਿਹੜਾ ਜੋ ਮੈਂ ਸਟੱਡੀ ਕੀਤਾ ਕਿ ਇਹਨੂੰ ਕੈਂਸਲ ਜਿਹੜਾ ਕਿੱਦਾਂ ਕੀਤਾ ਜਾਵੇ, ਇਹ ਸਾਡੇ ਲਈ ਬਹੁਤ ਵੱਡੀ ਪ੍ਰੋਬਲਮ ਹੈ ਪੰਜਾਬ ਸਰਕਾਰ ਲਈ। ਪਰ ਮੈਂ ਮਤਲਬ ਅੰਮ੍ਰਿਤਸਰ ਸ਼ਹਿਰੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਘਬਰਾਓ ਨਾ। ਆਪਾਂ ਲੋਕ ਸਭਾ ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਸਿੱਧਾ ਹੀ ਜਿਹੜਾ ਅੰਮ੍ਰਿਤਸਰ ਦੀ ਸਫਾਈ ਦਾ ਇਸ਼ੂ ਆ, ਇਹ ਦੇਸ਼ ਦੇ ਪ੍ਰਧਾਨ।